ਹੋਈ ਬਾਸਮਤੀ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਤਾਂ ਬਾਰਾਂ ਤੇਰਾਂ ਕੁਇੰਟਲ ਆਪਣੇ ਕੋਲ ਫਿਲਹਾਲ ਹੋਊਗੀ। ਤੇ ਲੋ ਭਾਈ, ਤੁਹਾਨੂੰ ਵੀ ਪਤਾ ਅਸੀਂ ਪੁਰਾਣਾ ਟਰੈਕਟਰ ਵੀ ਪੂਰਾ ਐਨ ਚਾਅ ਨਾਲ ਦਿੰਦੇ ਆ, ਨਵਾਂ ਚਾਹੇ ਪੁਰਾਣਾ ਸਾਡੇ ਵਾਸਤੇ ਇੱਕੋ ਬਰਾਬਰ ਹੈ ਜੀ। ਤੇ ਬਾਈ ਨੂੰ ਟਰੈਕਟਰ ਦਿੱਤਾ ਸੱਤ ਸੌ ਪੈਂਤੀ ਸਾਡਾ ਭੱਟੀ ਬਾਈ।
ਇੱਕ ਨਵੀਂ ਗੱਲ ਹੋਰ, ਪੱਟੀ ਬਾਈ ਨੇ ਆਪਣਾ ਟਰੈਕਟਰ ਨਵਾਂ ਵੇਚਤਾ।
ਹਾਂਜੀ ਹਾਂ, ਅੱਛਾ ਓਕੇ,
ਹਾਂ, ਸਪੈਸ਼ਲ ਬਾਈ ਦਾ ਤੇਰਾ ਬਹੁਤ ਬਹੁਤ ਧੰਨਵਾਦ ਹੈ ਬਾਈ।
ਠੀਕ ਹੈ, ਠੀਕ ਹੈ।
ਠੀਕ ਆ,
ਹਾਂ, ਵੇਚਤਾ ਬਾਈ ਨੇ, ਬਹੁਤ ਸਿਫਾਰਸ਼ ਕਰੀ ਆਪਣੇ ਟਰੈਕਟਰ ਦੀ।
ਠੀਕ ਆ ਜੀ, ਠੀਕ ਆ।
ਠੀਕ ਹੈ ਵੀਰੇ, ਧੰਨਵਾਦ ਤੁਹਾਡਾ ਬਹੁਤ ਬਹੁਤ।
ਆ ਬੰਦਾ ਬੜਾ ਖਾਸ ਆ, ਇਹਦਾ ਖਿਆਲ ਰੱਖਿਓ ਬੰਦੇ ਦਾ।
ਕਿਹੜਾ ਜੀ? ਤੇ ਲੋ ਜੀ, ਆਹ ਵੀਰ ਨੇ ਸਾਡੇ ਨੇ ਟਰੈਕਟਰ ਲਿਆ ਬਾਈ। ਤੇ ਹੋਰ ਵੀਰੇ ਕੀ ਹਾਲ ਹੈ ਜੀ?
ਠੀਕ ਠਾਕ ਵੀਰੇ ਜੀ।
ਤੇ ਬਾਈ ਨੂੰ ਮੁਬਾਰਕਾਂ ਟਰੈਕਟਰ ਦੀਆਂ ਵੀਰੇ।
ਤੁਹਾਨੂੰ ਵੀ ਬਹੁਤ ਬਹੁਤ ਜੀ ਮੁਬਾਰਕਾਂ ਤੁਹਾਨੂੰ ਵੀ।
ਠੀਕ ਹੈ ਜੀ। ਇਹ ਇਹ ਬਾਈ ਟਰੈਕਟਰ ਮੈਂ ਨਾ ਤੁਹਾਡੇ ਕੋਲੋਂ ਹੀ ਆਇਆ ਵਾ ਹੈ?
ਹਾਂਜੀ ਹਾਂਜੀ, ਸਾਡੇ ਲਾਗਲੇ ਪਿੰਡ ਤੋਂ ਆਇਆ ਬਾਈ।
ਠੀਕ ਹੈ ਜੀ, ਠੀਕ ਆ।
ਹਾਂਜੀ, ਅੱਧੇ ਕਿਲੋਮੀਟਰ ਦਾ ਫਰਕ ਹੈ ਜੀ, ਉੱਥੋਂ ਹੀ ਆਇਆ ਜੀ ਇਹ।
ਅੱਛਾ ਠੀਕ ਹੈ ਜੀ, ਓਕੇ ਜੀ।
ਨਾਲ ਹੀ ਆਈ ਬਿਲਕੁਲ।
ਜਾਣ ਪਛਾਣ ਦੇ ਬੰਦੇ ਆ ਨਾ।
ਅੱਛਾ ਜੀ, ਠੀਕ ਹੈ।
ਬੰਸੀ ਲਾਲ।
ਚਲੋ ਫਿਰ ਤਾਂ ਤੁਹਾਨੂੰ ਪਤਾ ਹੀ ਹੋਣਾ ਟਰੈਕਟਰ ਦਾ।
ਹਾਂਜੀ ਹਾਂਜੀ, ਲਗਭਗ ਠੀਕ ਹੀ ਹੈ ਜੀ।
ਮੈਂ ਕਹਿੰਦਾ ਬਾਈ ਨੇ ਕੰਮ ਕਰਿਆ ਵਾ ਟਰੈਕਟਰ ਦਾ।
ਹਾਂਜੀ ਹਾਂਜੀ, ਮੈਂ ਹੀ ਕੀਤਾ ਵਾ।
ਹਾਂਜੀ ਹਾਂਜੀ, ਇਹ ਨਹੀਂ ਕਰਿਆ।
ਠੀਕ ਆ। ਬਾਈ ਦੁਕਾਨ ਹੈ ਜੀ ਕਿੱਥੇ ਜੀ?
ਮੇਰੀ ਵਰਕਸ਼ਾਪ ਹੈ ਮੇਰੀ ਮੁੰਨਿਆ ਬੈਂਸਾਂ ਦੇ ਨਾਲ ਨੂਰਪੁਰ ਬੇਦੀ, ਸੈਣੀ ਟਰੈਕਟਰ ਵਰਕਸ਼ਾਪ।
ਬੈਂਸਾਂ? ਅੱਛਾ ਜੀ, ਮੁੰਨਿਆ, ਓਕੇ ਜੀ, ਠੀਕ ਹੈ ਜੀ। ਤੇ ਅੱਗੇ ਜੀ, ਠੀਕ ਹੈ ਜੀ।
ਅੱਗੇ ਵੀ ਕੰਮ ਹੀ ਨਹੀਂ ਕਰਨਾ ਟਰੈਕਟਰ ਦਾ। ਹਾਂਜੀ ਹਾਂਜੀ
ਪਹਿਲਾਂ ਵੀਰੇ ਉਹ ਕਰਿਆ ਵਾ।
ਨਾ ਬਾਈ ਟਰੈਕਟਰ ਮੈਂ ਦੇਖਿਆ ਚਲਾ ਚਲੂਗਾ ਵਧੀਆ, ਬ੍ਰੇਕਾਂ ਬਰੂਕਾਂ ਦਾ ਮੈਂ ਬਾਈ ਨੂੰ ਹੱਸਦਾ, ਮੈਂ ਕਿਹਾ ਬਾਈ ਬ੍ਰੇਕਾਂ ਜਮੀ ਤੇਲ ਬ੍ਰੇਕਾਂ ਬਣਾ ਲਾਦੀਆਂ ਲੈਦਾ ਲੂਦਰ ਨਾ ਮੈਂ।
ਅੱਛਾ ਜੀ। ਹਾਂਜੀ ਹਾਂਜੀ, ਨਹੀਂ ਵਧੀਆ, ਮੈਂ ਵੀ ਦੇਖਿਆ ਜੀ ਚਲਾ ਕੇ, ਵਧੀਆ ਚੱਲ ਟਰੈਕਟਰ ਵਧੀਆ ਹੈ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈ ਆਪਣੇ ਨਾਲ YouTube ਤੇ ਵੀ ਜੁੜਿਆ ਹੋਇਆ, ਵੀਡੀਓ ਵੀਡੀਓ ਦੇਖਦਾ ਰਹਿੰਦਾ।
ਹਾਂਜੀ ਹਾਂਜੀ, ਦੇਖਦੇ ਆ, ਤੁਹਾਨੂੰ ਲਾਈਕ ਲੂਕ ਵੀ ਕੀਤਾ ਹੋਇਆ ਚੰਗਾ।
ਠੀਕ ਹੈ ਵੀਰੇ, ਧੰਨਵਾਦ ਭਰਾ ਤੁਹਾਡਾ ਬਹੁਤ ਬਹੁਤ।
ਹਾਂਜੀ ਹਾਂਜੀ, ਫੋਲੋ ਵੀ ਕੀਤਾ ਹੋਇਆ ਜੀ। ਹਾਂਜੀ
ਤੇ ਚਲੋ ਤੁਹਾਡਾ ਏਰੀਆ ਟਰੈਕਟਰ ਤੁਹਾਡੇ ਕੋਲ ਫੇਰ ਚੱਲਿਆ ਵਾਪਸ, ਵਧੀਆ ਹੀ ਹੁੰਦਾ ਹੈ ਨਾ ਜੋ ਹੁੰਦਾ ਜੀ।
ਹਾਂਜੀ ਹਾਂਜੀ ਹਾਂਜੀ, ਆਊਗਾ ਹਾਂਜੀ ਹਾਂਜੀ,
ਹਾਂਜੀ ਠੀਕ ਹੈ ਵੀਰੇ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ।
ਹਾਂਜੀ ਹਾਂਜੀ ਹਾਂ, ਸ਼ੁਕਰੀਆ ਵੀਰੇ। ਤੇ ਤੋ ਬਾਈ ਭਾਈ ਅੱਜ ਆਪਾਂ ਇੱਕ ਰੋਟਾਵੇਟਰ ਵੀ ਦਿੱਤਾ ਜੀ, ਗੱਡੀ 'ਚ ਲੋਡ ਕਰਾ ਕੇ ਭੇਜਿਆ ਆਪਾਂ ਨੇ। ਤੇ ਰੋਟਾਵੇਟਰ ਭੇਜਿਆ ਆਪਾਂ ਨੇ ਜਲੰਧਰ ਭੋਗਪੁਰ ਏਰੀਏ ਦੇ ਵਿੱਚ। ਤੇ ਬਾਕੀ ਹੋਰ ਵੀ ਕਿਸੇ ਮੇਰੇ ਵੀਰ ਨੇ ਕੋਈ ਵੀ ਟਰੈਕਟਰ ਜਾਂ ਪੁਰਾਣਾ ਕੋਈ ਵੀ ਸੰਦ ਲੈਣਾ ਜਾਂ ਖਰੀਦਣਾ ਵੇਚਣਾ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਜੀ। ਤੇ ਲੋ ਜੀ ਸੱਜਣੋ, ਬਾਸਮਤੀ ਵੀ ਵੱਢ ਲਈ ਬਾਈ ਆਪਾਂ ਨੇ। ਤੁਸੀਂ ਬਹੁਤ ਵੀਡੀਓ ਦੇਖੀਆਂ ਹੋਣੀਆਂ ਮੇਰੀਆਂ YouTube ਤੇ। ਤੇ ਇਹ ਆਪਾਂ ਨੇ ਬਾਈ ਤਕਰੀਬਨ ਸਵਾ ਕੁ ਕਿੱਲਾ ਲਾਇਆ ਤਾ ਬਾਸਮਤੀ ਦਾ, ਤੇ ਵਧੀਆ ਰਹੀ ਹੈ, ਠੀਕ ਠਾਕ ਰਹੀ ਹੈ ਬਾਈ। ਕਿਉਂਕਿ ਆਪਾਂ ਨੇ ਇਹ ਜਿੱਥੇ ਜਿਹੜੀ ਜਗ੍ਹਾ ਤੇ ਲਾਈ ਤੀ ਆਪਾਂ ਨੇ ਔਰਗੈਨਿਕ ਰੱਖੀ ਵੀ ਤਾਂ ਬਾਈ ਸਾਲ ਡੇਢ ਸਾਲ ਤੋਂ, ਡੇਢ ਕੁ ਸਾਲ ਹੋ ਗਿਆ। ਕਣਕ ਵੀ ਆਪਾਂ ਉੱਥੇ ਜਮਾਂ ਔਰਗੈਨਿਕ ਬੀਜੀ ਸੀ। ਤੇ ਸਿਰਫ ਇਹ 'ਤੇ ਇੱਕ ਫੰਗੀ ਸਾਈਡ ਦੀ ਸਪਰੇਅ ਕੀਤੀ ਸੀ, ਉਹ ਵੀ ਆਪਾਂ ਨੇ ਜਮਾਂ ਹੀ ਲਾਈਟ ਜਾਂ ਫੰਗੀ ਸਾਈਡ ਪਾਇਆ ਇਹਦੇ ਵਿੱਚ। ਠੀਕ ਹੈ ਜੀ। ਬਾਕੀ ਯੂਰੀਆ ਯਾਰੀਆ ਤਾਂ ਬਿਲਕੁਲ ਹੀ ਨਹੀਂ ਵਰਤਿਆ, ਸ਼ਾਇਦ ਹੋ ਸਕਦਾ ਇੱਕ ਅੱਧੀ ਸਪਰੇਅ ਕੀਤੀ ਹੋਵੇ ਯੂਰੀਏ ਦੀ। ਕੁਆਲਿਟੀ ਬਾਈ ਵਧੀਆ। ਇਹ ਪੀ ਬੀ ਸੱਤ ਵੈਰਾਈਟੀ ਆ ਬਾਈ, ਲੁਧਿਆਣੇ ਵਾਲਾ ਖੇਤੀਬਾੜੀ ਵਾਲਿਆਂ ਦੀ। ਤੇ ਬਾਕੀ ਅਜੇ ਪਈ ਆ ਬਾਈ।
ਅਤੇ ਬਾਕੀ ਅਜੇ ਵੇਟ ਕਰੂੰਗੇ ਆਪਾਂ ਰੇਟ ਦੀ। ਅਤੇ ਬਾਕੀ ਕਿਸੇ ਵੀਰ ਨੇ ਘਰ ਵਾਸਤੇ ਲੈਣੀ ਹੋਈ ਬਾਸਮਤੀ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਤਾਂ ਬਾਰਾਂ ਤੇਰਾਂ ਕੁਆਂਟਲ ਆਪਣੇ ਕੋਲ ਫਿਲਹਾਲ ਹੋਊਗੀ, ਤਕਰੀਬਨ ਛੇ ਸੱਤ ਕੁਆਂਟਲ ਤਾਂ ਆਪਣੀ ਉਰੀ ਲੋਕਲ ਲੈ ਲਈ ਆਂਢੀ ਗੁਆਂਢੀਆਂ ਨੇ, ਦੋ ਕੁਆਂਟਲ ਘਰ ਵੀ ਰੱਖਣੀ ਹੈ ਜੀ। ਅਤੇ ਜੇ ਕੋਈ ਚਾਹਵਾਨ ਹੋਇਆ ਬਾਈ ਔਰਗੈਨਿਕ ਬਾਸਮਤੀ ਖਾਣ ਦਾ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਰੇਟ ਦਾ ਕੋਈ ਵੱਧ ਘੱਟ ਨਹੀਂ ਬਾਈ, ਜੋ ਰੇਟ ਹੋਇਆ ਮੰਡੀ ਦਾ ਖੁੱਲ੍ਹਿਆ ਉਹ ਰੇਟ ਦੇ ਵਿੱਚ ਆਪਾਂ ਤੁਹਾਨੂੰ ਦੇ ਦਾਂਗੇ ਜੀ। ਠੀਕ ਹੈ ਜੀ। ਆਹ ਵੱਢੀ ਗਈ ਬਾਈ, ਇੱਧਰ ਵੀ ਥੋੜ੍ਹੀ ਜਿਹੀ ਆਹ ਲਾਈ ਵੀ ਤੀ, ਥੋੜ੍ਹੀ ਜਿਹੀ ਉੱਧਰ ਸੀਗੀ। ਇਹ ਵੀ ਆਪਾਂ ਨੇ ਬਾਈ ਤਕਰੀਬਨ ਜਿਹੜੀ ਆਹ ਜਗ੍ਹਾ ਏ, ਇਹ ਵੀ ਆਪਾਂ ਨੇ ਦੋ ਤਿੰਨ ਤਿੰਨੇ ਸਾਲ ਹੋ ਗਏ ਆਪਣਾ ਤਕਰੀਬਨ ਇਹਦੇ ਵਿੱਚ ਨਾ ਡਾਇਆ ਨਾ ਯੂਰੀਆ ਕੁਛ ਨਹੀਂ ਵਰਤਿਆ ਬਾਈ। ਘਰ ਦਾ ਆਪਾਂ ਨੇ ਜੋ ਵੀ ਰੇਹ ਆਪਣਾ ਉਹੀ ਯੂਜ਼ ਕਰਦੇ ਹਾਂ। ਕਣਕ ਵੀ ਜਿਹੜੀ ਆਪਾਂ ਨੇ ਐਤਕੀ ਲਾਉਣੀ ਆ, ਪਿਛਲੇ ਸਾਲ ਵੀ ਲਾਈ ਤੀ, ਉਹ ਤੋਂ ਪਿਛਲੇ ਸਾਲ ਵੀ ਲਾਈ ਤੀ, ਤਾਂ ਆਪਾਂ ਨੇ ਔਰਗੈਨਿਕ ਰੱਖੀ ਆ ਬਾਈ। ਠੀਕ ਹੈ ਜੀ। ਕੋਸ਼ਿਸ਼ ਕਰਿਆ ਕਰੋ ਬਾਈ ਜਿਹੜੀ ਚੀਜ਼ ਆਪ ਖਾਣੀ ਆ ਘੱਟ ਤੇ ਘੱਟ ਵੀ। ਆਪਾਂ ਤਾਂ ਡੰਗਰਾਂ ਦੇ ਚਾਰੇ 'ਤੇ ਵੀ ਬਾਈ ਬਰਸੀਨ ਬੀਜਿਆ, ਉਹਦੇ ਵਿੱਚ ਸਿਰਫ ਸਪਰੇਅ ਕਰਨੀ ਆਪਾਂ ਨੇ, ਉਹ ਵੀ ਜਿਹੜੀਆਂ ਔਰਗੈਨਿਕ ਹੁੰਦੀਆਂ, ਜਾਂ ਸਿਰਫ ਯੂਰੀਆ ਜਮਾਂ ਹੀ ਨਾ ਮਾਤਰ ਅੱਧਾ ਕੁ ਕਿੱਲੋ ਯੂਰੀਆ ਦੀ ਸਪਰੇਅ ਕਰਦੇ ਹਾਂ ਆਪਾਂ। ਠੀਕ ਹੈ ਜੀ। ਅਤੇ ਜਿਹੜਾ ਆਪਾਂ ਛਿੱਟੇ ਨਾਲ ਯੂਰੀਆ ਮਾਰਦੇ ਹਾਂ ਬਾਈ, ਥੋੜ੍ਹਾ ਜਿਹਾ ਗਲਤ ਹੈ, ਪਸ਼ੂਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ, ਦੁੱਧ ਵਿੱਚ ਯੂਰੀਆ ਦੀ ਮਾਤਰਾ ਵੀ ਕਾਫੀ ਵੱਧ ਜਾਂਦੀ ਆ। ਅਤੇ ਕਣਕ ਵੀ ਪਿਛਲੇ ਸਾਲ ਥੋੜ੍ਹਾ ਜਿਹਾ ਦਾਣੇ ਦਾ ਫਰਕ ਜ਼ਰੂਰ ਪੈਂਦਾ, ਦਾਣਾ ਥੋੜ੍ਹਾ ਜਿਹਾ ਬਰੀਕ ਰਹਿੰਦਾ, ਪਰ ਕੋਈ ਫਰਕ ਨਹੀਂ ਪੈਂਦਾ ਬਾਈ। ਅਤੇ ਆਉਣ ਵਾਲੇ ਟਾਈਮ ਦੇ ਵਿੱਚ ਜੇ ਆਪਾਂ ਨੇ ਬਾਈ ਥੋੜ੍ਹਾ ਬਹੁਤਾ ਬਿਮਾਰੀਆਂ ਤੋਂ ਬਚਣਾ ਤਾਂ ਆਪਾਂ ਨੂੰ ਰੇਹਾਂ ਸਪਰੇਹਾਂ ਦੀ ਮਾਤਰਾ ਘਟਾਉਣੀ ਪੈਣੀ ਆ ਬਾਈ। ਠੀਕ ਹੈ ਜੀ। ਅਤੇ ਸਬਜ਼ੀ ਸੁਬਜ਼ੀ ਵੀ ਜਿੰਨਾ ਹੋ ਸਕਿਆ ਬਾਈ ਆਪਣੀ ਘਰ ਦੀ ਵਰਤਿਆ ਕਰੋ, ਲਾਇਆ ਕਰੋ ਥੋੜ੍ਹੀ ਬਹੁਤੀ ਜਗ੍ਹਾ, ਕਿਉਂਕਿ ਪਿੰਡਾਂ ਵਿੱਚ ਤਾਂ ਹਰੇਕ ਦੇ ਹੁੰਦੀ, ਆਪਾਂ ਲਾਉਣ ਦੀ ਥੋੜ੍ਹੀ ਜਿਹੀ ਘੋਲ ਕਰ ਲੈਂਦੇ ਹਾਂ। ਠੀਕ ਹੈ ਜੀ। ਅਤੇ ਆਹ ਦੇਖੋ ਆਪਾਂ ਬਾਈ ਸਾਰਾ ਕੁਛ ਲਾਇਆ ਵਾ ਘਰ ਦਾ, ਪੂਰਾ ਵਧੀਆ ਸਾਗ ਸੂਗ ਸਾਰਾ ਕੁਛ ਰੈਡੀ ਹੋਇਆ ਵਾ, ਮੂਲੀਆਂ ਮਾਲੀਆਂ ਸਾਰਾ ਕੁਛ ਓਕੇ ਆ। ਲਓ ਜੀ, ਆਹ ਦੇਖੋ ਚੌੜਾ ਪੱਤਾ ਲੱਗਿਆ ਹੋਇਆ ਬਾਈ, ਚੌੜੇ ਪੱਤੇ ਵਾਲਾ ਸਾਗ ਹੁੰਦਾ ਜਿਹੜਾ। ਆਹ ਗਾਜਰਾਂ, ਆਹ ਮੇਥਾ, ਆਹ ਮੇਥੀ ਹੈ ਇੱਧਰ। ਠੀਕ ਹੈ ਜੀ। ਉਹ ਉੱਧਰ ਮੂਲੀਆਂ ਖੜ੍ਹੀਆਂ ਨਾਲ, ਅਤੇ ਆਹ ਵੀ ਮੂਲੀਆਂ ਖੜ੍ਹੀਆਂ। ਆਹ ਪਾਲਕ ਹੈ ਬਾਈ, ਦੇਖੋ ਪਾਲਕ ਦੋ ਵਾਰ ਵੱਢ ਵੀ ਲਈ ਆਪਾਂ ਨੇ। ਠੀਕ ਹੈ ਜੀ। ਧਨੀਆ ਵੀ ਲੱਗਿਆ ਹੋਇਆ, ਚੁਕੰਦਰ ਵੀ ਲੱਗੀ ਹੋਈ ਆ, ਚੈੱਕ ਕਰੋ। ਠੀਕ ਹੈ ਜੀ। ਅਤੇ ਥੋੜ੍ਹੀ ਜਿਹੀ ਬਸ ਮਿਹਨਤ ਕਰਨ ਦੀ ਲੋੜ ਹੁੰਦੀ ਹੈ, ਸਾਰਾ ਕੁਛ ਹੁੰਦਾ ਬਾਈ ਘਰ ਦਾ। ਅਤੇ ਲਸਣ ਵੀ, ਪਿਆਜ਼ ਵੀ ਆਪਾਂ ਨੇ ਸਾਰੇ ਪਿਛਲੀ ਵਾਰ ਘਰ ਦੇ ਲਾਏ ਸੀ, ਵਧੀਆ ਚੱਲੇ ਆ। ਆਹ ਦੇਖੋ ਇੱਧਰ ਰੇਰੂ ਪਾਇਆ, ਹੁਣ ਇਹਦੇ ਵਿੱਚ ਵੀ ਬਾਈ ਲਾ ਦੇਣੀ ਹੈ ਗਾਹਾਂ ਨਾਲ ਦੀ ਨਾਲ ਸਬਜ਼ੀ।
ਲੋ ਜੀ, ਘਰਾਂ ਬਾਈ ਆਪਾਂ ਵਿਹਲੇ ਹੁੰਦੇ ਹਾਂ, ਮਾੜਾ ਮੋਟਾ ਘੰਟਾ ਡੇਢ ਘੰਟਾ ਵੀ ਦਈਏ ਤਾਂ ਆਪਾਂ ਇੰਨੇ ਕੁ ਕੰਮ ਆਰਾਮ ਨਾਲ ਕਰ ਸਕਦੇ ਹਾਂ, ਕੋਈ ਬੜੀ ਗੱਲ ਨਹੀਂ ਹੈਗੀ। ਇਹਦੇ ਤੇ ਵੀ ਬਾਈ ਹੁਣ ਲਾਤਾ ਕੁਛ ਨਾ ਕੁਛ, ਆਹ ਦੇਖੋ ਜੰਮਿਆ ਹੋਇਆ। ਠੀਕ ਹੈ ਜੀ। ਲੋ ਜੀ, ਸਵੇਰੇ ਸ਼ਾਮ ਬਾਈ ਅੱਧਾ ਅੱਧਾ ਘੰਟਾ ਲੱਗ ਜਾਵੇ, ਕੋਈ ਮਾੜੀ ਗੱਲ ਨਹੀਂ ਹੈਗੀ। ਜਿੰਨਾ ਹੋ ਸਕਿਆ ਇਹਨਾਂ ਚੀਜ਼ਾਂ ਨੂੰ ਘਰ ਦੀਆਂ ਹੀ ਲਾਇਆ ਕਰੋ ਬਾਈ। ਪਿੰਡ ਖਾ ਖਾਸ ਕਰਕੇ ਪਿੰਡਾਂ ਵਾਲੇ, ਚਲੋ ਸ਼ਹਿਰਾਂ ਵਾਲੇ ਤਾਂ ਮੰਨ ਸਕਦੇ ਹਾਂ ਜਗ੍ਹਾ ਨਹੀਂ ਹੁੰਦੀ ਬਾਈ ਲਾਉਣ ਨੂੰ, ਪਿੰਡਾਂ ਵਿੱਚ ਤਾਂ ਆਪਣੇ ਆਮ ਬਾਈ ਤਕਰੀਬਨ ਜਗ੍ਹਾ ਹੁੰਦੀ ਆ। ਤੇ ਢੇਰ ਵੀ ਬਾਈ ਆਪਾਂ ਤਕਰੀਬਨ ਦੋ ਸਾਲ ਬਾਅਦ ਪਾਉਂਦੇ ਆ। ਦੇਖੋ ਐਨ ਗਲ ਗਿਆ ਹੁਣ ਰੇਹ ਰੇਹ ਪੂਰਾ, ਦੇਖੋ ਐਨ ਦੇਖੋ ਪੂਰਾ ਹੋ ਗਿਆ ਐਨ ਬਰੀਕ। ਜਿਹੜਾ ਆਪਾਂ ਕੱਚਾ ਰੇਹ ਪਾ ਦਿੰਦੇ ਉਹਦਾ ਵੀ ਕੋਈ ਫਾਇਦਾ ਨਹੀਂ ਹੈਗਾ ਬਾਈ। ਜਦ ਰੇਹ ਬਣ ਗਿਆ, ਐਨ ਸੁੱਕ ਗਿਆ ਦੋ ਸਾਲ ਬਾਅਦ, ਫੇਰ ਰੇਹ ਪਾਉਣ ਦਾ ਫਾਇਦਾ। ਤੇ ਬਾਪੂ ਲੱਗਿਆ ਹੋਇਆ ਬਾਈ ਅੱਜ, ਮੈਂ ਵੀ ਨਾਲ ਲਵਾ ਦੇਵਾਂ ਘੰਟਾ ਖੰਡ।